ਕਬੀਰ ਜਿਹ ਦਰ ਆਵਤ ਜਾਤਿ ਹਉ ਹਟਕੈ ਨਾਹੀ ਕੋਏ। ਸੋ ਦਰ ਕੈਸੇ ਛੋਡੀਐ ਜੋ ਦਰ ਵੈਸਾ ਹੋਏ। ਇਹ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 66 ਨੰਬਰ ਸ਼ਲੋਕ ਹੈ। ਇਸ ਪਾਵਨ ਸ਼ਬਦ ਅੰਦਰ ਕਬੀਰ ਸਾਹਿਬ ਕਹਿੰਦੇ ਨੇ ਵੀ ਜਿਹੜਾ ਉਸ ਵਾਹਿਗੁਰੂ ਪਰਮੇਸ਼ਰ ਦਾ ਦਰ ਹੈ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਐਸਾ ਦਰ ਹੈ ਜਿੱਥੇ ਦੁਨੀਆ ਦਾ ਕੋਈ ਵਿਕਾਰ, ਜਿਹੜੇ ਪੰਜ ਵਿਕਾਰ ਨੇ, ਇਹ ਲੱਖਾਂ ਬੁਰਾਈਆਂ ਜਿਹੜੀਆਂ ਮਨੁੱਖ ਦੀ ਆਤਮਾ ਦੇ ਉੱਤੇ, ਮਨ ਦੇ ਉੱਤੇ ਹਾਵੀ ਹੁੰਦੀਆਂ ਨੇ, ਸਤਿਗੁਰ ਕਹਿੰਦੇ ਨੇ ਉਹ ਪਰਮਾਤਮਾ ਦਾ ਐਸਾ ਦਰ ਹੈ ਕਿ ਇਹ ਜ਼ਿੰਦਗੀ ਦੇ ਸਹੀ ਰਾਹ ਉੱਤੇ ਤੁਰਨ ਤੋਂ ਸਤਿਗੁਰ ਕਹਿੰਦੇ ਨੇ ਦੁਨੀਆ ਦਾ ਕੋਈ ਵਿਕਾਰ ਹੈ ਜਿਹੜਾ, ਦੁਨੀਆ ਦੀ ਕੋਈ ਬੁਰਾਈ ਹੈ, ਇਹ ਮਾਇਆ ਦਾ ਅਸਰ ਪਾਤਸ਼ਾਹ ਕਹਿੰਦੇ ਨੇ ਉਸ ਪਰਮਾਤਮਾ ਦੇ ਦਰ 'ਤੇ ਜੁੜਿਆਂ ਜ਼ਿੰਦਗੀ ਦੇ ਸਹੀ ਰਾਹ 'ਤੇ ਚੱਲਣ ਦੇ ਵਿੱਚ ਕਦੇ ਵੀ ਰੁਕਾਵਟ ਨਹੀਂ ਪਾ ਸਕਦਾ। ਕਬੀਰ ਜਿਹ ਦਰ ਆਵਤ ਜਾਤਿਓ ਹਟਕੈ ਨਾਹਿ ਕੋਏ, ਜਿਸ ਦਰ 'ਤੇ ਜੁੜਿਆਂ ਦੁਨੀਆ ਦਾ ਕੋਈ ਵਿਕਾਰ, ਦੁਨੀਆ ਦੀ ਕੋਈ ਬੁਰਾਈ ਹੈ ਜਿਹੜੀ, ਉਹ ਰੁਕਾਵਟ ਨਾ ਪਾ ਸਕੇ। ਪਾਤਸ਼ਾਹ ਕਹਿੰਦੇ ਨੇ ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਉਹ ਦਰ ਹੈ ਜਿਹੜਾ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦਾ, ਸਤਿਗੁਰ ਕਹਿੰਦੇ ਨੇ ਉਹ ਕਦੇ ਵੀ ਨਹੀਂ ਛੱਡਣਾ ਚਾਹੀਦਾ। ਜਿਹੜਾ ਐਵੇਂ ਦਾ ਦਰ ਹੈ, ਐਡੀ ਤਾਕਤ ਰੱਖਦਾ ਹੈ, ਸਤਿਗੁਰ ਕਹਿੰਦੇ ਨੇ ਉਹ ਦਰ ਜਿਹੜਾ ਵਿਕਾਰਾਂ ਦੇ ਅਸਰ ਤੋਂ ਬਚਾ ਕੇ ਰੱਖ ਸਕਦਾ ਨਾ, ਜਿੱਥੇ ਵਿਕਾਰਾਂ ਦਾ ਅਸਰ ਨਾ ਹੋਵੇ, ਕੋਈ ਬੁਰਾਈ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਪ੍ਰੇਮ ਦੇ ਇਸ ਰਾਹ ਅੰਦਰ ਨੇਕੀ ਦੇ ਰਾਹ 'ਤੇ ਚੱਲਣ ਤੋਂ ਰੁਕਾਵਟ ਨਾ ਪਾ ਸਕੇ। ਪਾਤਸ਼ਾਹ ਕਹਿੰਦੇ ਨੇ ਉਹ ਦਰ ਹੈ ਕਦੇ ਵੀ ਨਹੀਂ, ਭੁਲੇਖੇ ਵਿੱਚ ਵੀ ਨਹੀਂ ਛੱਡਣਾ ਚਾਹੀਦਾ। ਉਸ ਦਰ ਨਾਲ ਤੇ ਜੁੜੇ ਰਹਿਣਾ ਚਾਹੀਦਾ, ਕਿਉਂਕਿ ਜੇ ਐਸੇ ਦਰ ਨਾਲ ਜੁੜੇ ਰਹਾਂਗੇ ਤਾਂ ਸਤਿਗੁਰ ਕਹਿੰਦੇ ਨੇ ਫਿਰ ਦਰ ਦਰ ਦੇ ਧੱਕੇ ਖਾਣ ਤੋਂ ਬਚੇ ਰਹਾਂਗੇ। ਇਹ ਸਤਿਗੁਰੂ ਕਬੀਰ ਸਾਹਿਬ ਇਸ 66 ਨੰਬਰ ਸ਼ਲੋਕ ਅੰਦਰ ਸਾਨੂੰ ਸਮਝਾਉਂਦੇ ਨੇ ਕਿ ਬੰਦਿਆ, ਪਰਮਾਤਮਾ ਅਕਾਲ ਪੁਰਖ ਜੀ ਦਾ ਜਿਹੜਾ ਪ੍ਰੇਮ ਹੈ, ਉਸ ਪ੍ਰੀਤ ਦੇ ਅੰਦਰ ਬੱਝਿਆ ਹੋਇਆ ਜਦੋਂ ਪਰਮਾਤਮਾ ਦੇ ਮਿਲਾਪ ਦੇ ਮਾਰਗ ਉੱਤੇ ਚੱਲੇਗਾ ਤਾਂ ਦੁਨੀਆ ਦਾ ਕੋਈ ਵਿਕਾਰ ਤੈਨੂੰ ਰੋਕ ਨਹੀਂ ਸਕਦਾ, ਦੁਨੀਆ ਦੀ ਕੋਈ ਬੁਰਾਈ ਤੈਨੂੰ ਰੋਕ ਨਹੀਂ ਸਕਦੀ, ਕਿਉਂਕਿ ਅੰਦਰੋਂ ਜਦੋਂ ਪਰਮਾਤਮਾ ਪ੍ਰਤੀ ਪ੍ਰੀਤ ਪੈਦਾ ਹੋ ਜਾਣੀ ਹੈ, ਇਸ ਪ੍ਰੀਤ ਨੇ ਮਨ ਸ਼ੁੱਧ ਕਰ ਦੇਣਾ, ਤੇ ਜਿਹਦਾ ਮਨ ਸ਼ੁੱਧ ਹੈ, ਆਤਮਾ ਸ਼ੁੱਧ ਹੈ, ਪਾਤਸ਼ਾਹ ਕਹਿੰਦੇ ਨੇ ਫਿਰ ਉਹਦੇ ਰਾਹ ਦੇ ਵਿੱਚ ਕੋਈ ਦੁਨੀਆ ਦੀ ਬੁਰਾਈ ਰੁਕਾਵਟ ਨਹੀਂ ਬਣ ਸਕਦੀ। ਇਹ ਸਤਿਗੁਰੂ ਕਬੀਰ ਸਾਹਿਬ ਸਾਨੂੰ ਦੱਸਦੇ ਹਨ।